ਲਓ ਵੀ ਦੋਸਤੋ, ਜਿਨ੍ਹਾਂ ਨੂੰ ਹਰ ਗੱਲ ਭੁੱਲਣ ਦੀ ਆਦਤ ਆ ਨਾ, ਇਹ ਜਿਹੜੀ ਚੀਜ਼ਾਂ, ਤਿੰਨ ਚੀਜ਼ਾਂ ਨਾ, ਇਹ ਤੁਹਾਡੀ ਯਾਦਾਸ਼ਤ ਇੰਨੀ ਕੁ ਜ਼ਿਆਦਾ ਦੋਸਤੋ ਸਟਰੋਂਗ ਕਰ ਦੇਣਗੀਆਂ, ਤੁਹਾਡਾ ਦਿਮਾਗ ਜਿਹੜਾ ਇੰਨਾ ਕੁ ਜ਼ਿਆਦਾ ਵਧੀਆ ਹੋ ਜਾਊਗਾ, ਤੁਹਾਡਾ ਦਿਮਾਗ ਕੰਪਿਊਟਰ ਤੋਂ ਵੀ ਤੇਜ਼ ਚੱਲੂਗਾ। ਇਹ ਤਿੰਨ ਚੀਜ਼ਾਂ ਕੀ ਆ? ਤੇ ਇਹ ਚੀਜ਼ ਦਾ ਆਪਾਂ ਦੋਸਤੋ ਪਾਊਡਰ ਜਿਹਾ ਬਣਾ ਕੇ ਫੇਰ ਜਿਹੜਾ ਦੁੱਧ ਨਾਲ ਜਦੋਂ ਪੀ ਲਿਆ ਨਾ ਤੇ ਲਗਾਤਾਰ 1 ਮਹੀਨਾ, ਤੁਸੀਂ ਕਹੋਗੇ ਕਿ ਇਸ ਤੋਂ ਉੱਤੇ ਕੁਛ ਨਹੀਂ। ਇਹ ਚੀਜ਼ ਹੈਗੀ ਜੇ ਦੋਸਤੋ ਬਦਾਮ ਤੇ ਆਪਣੀ ਸੌਂਫ ਤੇ ਆਹ ਜਿਹੜੀ ਤੀਜੀ ਚੀਜ਼ ਜਿਹੜੀ ਹੈ ਨਾ, ਇਹ ਬਹੁਤ ਵਧੀਆ, ਇਹ ਜਿਹੜੀ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ ਵਾਂ, ਇੰਨੀ ਕੁ ਜ਼ਿਆਦਾ ਟੌਪ ਦੀ ਚੀਜ਼ ਬਣ ਜਾਊਗੀ ਨਾ, ਜੇ ਤੁਹਾਡੇ ਬੱਚੇ ਦੋਸਤੋ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਉਹਨਾਂ ਦਾ ਦਿਮਾਗ ਜਿਹੜਾ ਨਹੀਂ ਚੱਲਦਾ, ਜਾਂ ਫਿਰ ਉਹਨਾਂ ਨੂੰ ਯਾਦ ਕੀਤਾ ਹੋਇਆ 5-10 ਮਿੰਟਾਂ ਦੇ ਬਾਅਦ ਹੀ ਜਿਹੜਾ ਭੁੱਲ ਜਾਂਦਾ ਸਭ ਕੁਝ, ਪਰ ਇਹ ਚੀਜ਼ ਦਾ ਜੇ ਤੁਸੀਂ ਪਾਊਡਰ ਬਣਾ ਲਿਆ ਨਾ, ਤੁਹਾਡਾ ਦਿਮਾਗ ਦੋਸਤੋ ਕੰਪਿਊਟਰ ਤੋਂ ਵੀ ਤੇਜ਼ ਹੋ ਜਾਊਗਾ। ਵੱਡੇ ਤੋਂ ਲੈ ਕੇ ਛੋਟੇ ਉਮਰ ਤੱਕ ਦੇ ਸਾਰੇ ਹੀ ਬੱਚੇ ਜਿਹੜਾ ਵਾ ਇਹ ਚੀਜ਼ ਨੂੰ ਯੂਜ਼ ਕਰ ਸਕਦੇ। ਤੇ ਇਹ ਚੀਜ਼ ਕਿਵੇਂ ਬਣਾਉਣੀ, ਆਜੋ ਮੈਂ ਤੁਹਾਨੂੰ ਦੱਸਦਾ ਆਪਣੀ ਵੀਡੀਓ ਦੇ ਵਿੱਚ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਸਾਰਿਆਂ ਤੱਕ ਜ਼ਰੂਰ ਜਾਇਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਜਿਨ੍ਹਾਂ ਲੋਕਾਂ ਦਾ ਦਿਮਾਗ ਜਿਹੜਾ ਵਾ ਨਹੀਂ ਚੱਲਦਾ ਜਾਂ ਯਾਦਾਸ਼ਤ ਜਿਹੜੀ ਬਹੁਤ ਹੀ ਜ਼ਿਆਦਾ ਵੀਕ ਆ, ਘੱਟ ਆ, ਉਹ ਜਿਹੜੀਆਂ ਆਪਣੀਆਂ ਕਈ ਚੀਜ਼ਾਂ ਜਿਹੜੀਆਂ ਰੱਖ ਕੇ ਹੀ ਲੋਕੀ ਭੁੱਲ ਜਾਂਦੇ ਆ ਵੀ ਕਿ ਆਪਣੀ ਜਿਹੜੀ ਚਾਬੀ ਆ, ਕਦੀ ਹੈ ਨਾ ਚਾਬੀ ਰੱਖੀ ਸੀ ਤੇ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਕਿ ਕਿੱਥੇ ਰੱਖੀ ਸੀ। ਉਹਦੇ ਲਈ ਦੋਸਤੋ ਇਹ ਪਾਊਡਰ ਬਣਾ ਲਿਓ ਇੱਕ ਵਾਰ, ਤੁਸੀਂ ਜ਼ਿੰਦਗੀ ਭਰ ਯਾਦ ਕਰੋਗੇ। ਕੋਈ ਵੀ ਤੁਹਾਨੂੰ ਦਵਾਈ ਕੈਪਸੂਲ ਖਾਣ ਦੀ ਲੋੜ ਨਹੀਂ ਜੇ ਤੁਸੀਂ ਇਹ ਵਾਲਾ ਜਿਹੜਾ ਪਾਊਡਰ ਬਣਾ ਕੇ ਦੁੱਧ ਨਾਲ ਪੀਣ ਲੱਗ ਪਏ। ਤੁਸੀਂ ਲੈਣੀ ਹੈ ਜੀ ਸੌਂਫ। ਦੋਸਤੋ, ਹਰੀ ਸੌਂਫ ਜਿਹੜੀ ਹੈ ਨਾ, ਇੰਨੀ ਕੁ ਜ਼ਿਆਦਾ ਵਧੀਆ ਵਾ ਨਾ ਆਪਣੇ ਮਾਈਂਡ ਦੇ ਲਈ, ਠੰਡਾ ਰੱਖਦੀ ਆਪਣਾ ਮਾਈਂਡ ਜਿਹੜਾ ਵਾ, ਸਾਰਾ ਸਟ੍ਰੈਸ ਜਿਹੜਾ ਦੂਰ ਕਰ ਦਿੰਦੀ ਆ। ਥੋੜ੍ਹੀ ਜਿਹੀ ਜਿਹੜੀ ਸੌਂਫ ਆ, ਆਪਾਂ ਇਹਦੇ ਵਿੱਚ ਪਾ ਲੈਣੀ ਆਪਣੇ ਮਿਕਸੀ ਦੇ ਜੱਗ ਦੇ ਵਿੱਚ, ਗ੍ਰਾਈਂਡਰ। ਲਓ ਵੀ, ਇਹ ਚੀਜ਼ ਪਾ ਲਈ ਤੇ ਇਸ ਤੋਂ ਬਾਅਦ ਤੁਸੀਂ ਲੈਣੇ ਆ ਜੀ ਬਦਾਮ। ਦੋਸਤੋ, ਬਦਾਮ ਲੈਣੇ, ਚੰਗੀ ਕੁਆਲਿਟੀ ਦੇ ਬਦਾਮ ਲੈਣੇ ਆ, ਕੋਈ ਵੀ ਜਿਹੜੇ ਮਾੜੇ ਮੋਟੇ ਬਦਾਮ ਜਿਹੜੇ ਆਪਾਂ ਬਾਜ਼ਾਰੋਂ ਨਹੀਂ ਲੈ ਕੇ ਆਉਣੇ, ਚੰਗੀ ਕੁਆਲਿਟੀ ਦੇ ਜਿਹੜੇ ਬਦਾਮ ਹੈ ਨਾ, ਉਹ ਲੈ ਕੇ ਆਉਣੇ ਆ। ਤੇ ਇਹ ਜਿਹੜੇ ਆ ਤੁਸੀਂ ਇੰਨੇ ਕੁ ਬਦਾਮ ਜਿਹੜੇ ਆ ਇਹਦੇ ਵਿੱਚ ਪਾ ਲੈਣੇ ਆ, ਜਿੰਨਾ ਕੁ ਵੀ ਪਾਊਡਰ ਤੁਸੀਂ ਬਣਾਉਣਾ ਚਾਹੁੰਦੇ ਜੀ, ਉਸੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਜਿਹੜੇ ਆ ਬਦਾਮ ਵੀ ਪਾ ਲਵਾਂਗੇ। ਬਦਾਮ ਪਾਉਣ ਤੋਂ ਬਾਅਦ ਦੋਸਤੋ, ਤੀਜੀ ਚੀਜ਼ ਜਿਹੜੀ ਆ, ਖੂਫੀਆ ਚੀਜ਼ ਹੈ ਨਾ, ਇਹ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿਆਂ। ਕਿਉਂਕਿ ਕਈਆਂ ਲੋਕਾਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੋ ਜਾਂਦਾ ਵਾ, ਚੀਜ਼ਾਂ ਰੱਖ ਕੇ ਭੁੱਲ ਜਾਂਦੇ ਆ ਜਾਂ ਫਿਰ ਉਹਨਾਂ ਕੋਲ ਹਿਸਾਬ ਨਹੀਂ ਜਿਹੜਾ ਵਾ ਚੰਗੀ ਤਰ੍ਹਾਂ ਹੁੰਦਾ। ਜਿਹੜੇ ਲੋਕ ਬਿਜ਼ਨਸਮੈਨ ਆ ਜਾਂ ਫਿਰ ਫੈਕਟਰੀਆਂ 'ਚ ਕੰਮ ਕਰਦੇ ਆ, ਉਹਨਾਂ ਦਾ ਜਿਹੜਾ ਵਾ ਭੁੱਲਣ ਦੀ ਆਦਤ ਹੋ ਜਾਂਦੀ ਆ, ਦਿਮਾਗ ਜਿਹੜਾ ਚੱਲਦਾ ਹੀ ਨਹੀਂ ਆ। ਪਰ ਇਹ ਜਿਹੜੀ ਚੀਜ਼ ਹੈ ਨਾ ਦੋਸਤੋ, ਕੰਪਿਊਟਰ ਤੋਂ ਵੀ ਤੇਜ਼ ਹੈ, ਜਿਹੜਾ ਤੁਹਾਡਾ ਦਿਮਾਗ ਹੈ ਉਹ ਚੱਲੂਗਾ। ਲਓ ਵੀ ਦੋਸਤੋ, ਤੀਜੀ ਚੀਜ਼ ਤੁਸੀਂ ਲੈਣੀ ਹੈ ਜੀ ਇਹ। ਇਹ ਕੀ ਹੈ? ਇਹ ਦੋਸਤੋ ਹੈਗੀ ਹੈ ਧਾਗੇ ਵਾਲੀ ਮਿਸ਼ਰੀ। ਮਿਸ਼ਰੀ ਦੋਸਤੋ ਇੰਨੀ ਕੁ ਜਿਹੜੀ ਕਾਮਯਾਬ ਹੈ ਨਾ, ਧਾਗੇ ਵਾਲੀ ਮਿਸ਼ਰੀ ਲੈਣੀ ਹੈ ਤੁਸੀਂ, ਕੋਈ ਵੀ ਦੂਜੀ ਤੀਜੀ ਮਿਸ਼ਰੀ ਨਹੀਂ ਲੈਣੀ। ਇਹ ਧਾਗੇ ਵਾਲੀ ਮਿਸ਼ਰੀ ਜਿਹੜੀ ਹੈ ਨਾ, ਆਪਣੇ ਮਾਈਂਡ ਨੂੰ ਇੰਨਾ ਕੁ ਜ਼ਿਆਦਾ ਸਾਰੀ ਦੀ ਸਾਰੀ ਥਕਾਨ ਜਿਹੜੀ ਹੈ ਦੂਰ ਕਰ ਦਿੰਦਾ ਵਾ, ਕੋਈ ਵੀ ਜਿਹੜਾ ਆਪਣੇ ਦਿਮਾਗ ਦੇ ਉੱਤੇ ਬੋਝ ਨਹੀਂ ਰਹਿੰਦਾ, ਸਟ੍ਰੈਸ ਨਹੀਂ ਰਹਿੰਦਾ, ਟੈਨਸ਼ਨ ਨਹੀਂ ਰਹਿੰਦੀ। ਇਸ ਕਰਕੇ ਦੋਸਤੋ, ਇਹ ਜਿਹੜੀ ਮਿਸ਼ਰੀ ਹੈ ਨਾ, ਇਹ ਤੁਸੀਂ ਮਿਸ਼ਰੀ ਇਹਦੇ ਵਿੱਚ ਪਾ ਲੈਣੀ ਆ ਜੀ। ਓਨੀ ਕੁ ਪਾਉਣੀ ਆ ਜਿੰਨਾ ਕੁ ਮਿੱਠਾ ਤੁਸੀਂ ਪੀ ਲੈਂਦੇ ਜੇ, ਓਨਾ ਕੁ ਜਿਹੜਾ ਵਾ, ਓਨੀ ਕੁ ਜਿਹੜੀ ਮਿਸ਼ਰੀ ਆ ਇਹਦੇ ਵਿੱਚ ਪਾ ਲੈਣੀ ਆ। ਲਓ ਜੀ, ਇੰਨੀ ਮਿਸ਼ਰੀ ਪਾ ਦਿੱਤੀ ਤੇ ਹੁਣ ਆਪਾਂ ਜਿਹੜਾ ਵਾ ਇਹਨੂੰ ਬੰਦ ਕਰਕੇ ਇਹਨੂੰ ਕਰ ਲਵਾਂਗੇ ਗ੍ਰਾਈਂਡ।
ਇਹਨੂੰ ਆਪਾਂ ਕਰ ਲਿਆ ਜੀ ਗ੍ਰਾਈਂਡ ਦੋਸਤੋ ਘੱਟੋ ਘੱਟ 5 ਮਿੰਟ, ਤੇ ਚੰਗੀ ਤਰ੍ਹਾਂ ਇਹਦਾ ਜਿਹੜਾ ਆਪਾਂ ਪਾਊਡਰ ਹੈ ਨਾ, ਉਹ ਬਣਾ ਲੈਣਾ ਹੈ ਜੀ। ਇਹਦਾ ਜਿਹੜਾ ਪਾਊਡਰ ਹੈ ਨਾ, ਪਹਿਲਾਂ ਆਪਾਂ ਇੱਕ ਡੱਬੀ ਦੇ ਵਿੱਚ ਪਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨੂੰ ਪੀਣਾ ਕਦੋਂ ਆ, ਇਹਨੂੰ ਆਪਾਂ ਕਿਵੇਂ ਪੀਣਾ ਆ। ਲਓ ਵੀ ਦੋਸਤੋ, ਸਾਰਾ ਦਾ ਸਾਰਾ ਜਿੰਨਾ ਵੀ ਪਾਊਡਰ ਸੀ ਨਾ, ਆਪਾਂ ਬਣਾ ਲਿਆ ਤੇ ਇੱਕ ਆਪਾਂ ਡੱਬੀ ਦੇ ਵਿੱਚ ਪਾ ਲਿਆ ਹੈ। ਇਹ ਤੁਸੀਂ ਹੁਣ ਪੀਣਾ ਕਦੋਂ ਆ, ਯੂਜ਼ ਕਿਵੇਂ ਕਰਨਾ ਹੈ, ਉਹ ਤੁਹਾਨੂੰ ਦੱਸਦੇ ਹਾਂ। ਦੋਸਤੋ, ਰਾਤ ਨੂੰ ਰੋਟੀ ਖਾਣ ਤੋਂ ਬਾਅਦ ਤੁਸੀਂ ਕੀ ਕੀ ਲੈਣਾ ਹੈ ਜੀ? ਇੱਕ ਗਲਾਸ ਲੈਣਾ ਹੈ ਜੀ ਗਰਮ ਦੁੱਧ ਦਾ। ਗਰਮ ਦੁੱਧ ਲੈ ਕੇ ਤੇ ਰਾਤ ਨੂੰ ਤੁਸੀਂ ਇੱਕ ਚਮਚਾ ਜਿਹੜਾ ਨਾ, ਇਹ ਜਿਹੜੀਆਂ ਤਿੰਨ ਸ਼ਕਤੀਸ਼ਾਲੀ ਚੀਜ਼ਾਂ ਦਾ ਆਪਾਂ ਪਾਊਡਰ ਬਣਾਇਆ ਨਾ, ਇੱਕ ਚਮਚਾ ਇਹਦੇ ਵਿੱਚ ਪਾ ਕੇ ਤੇ ਇਹਨੂੰ ਦੋਸਤੋ ਆਪਾਂ ਚੰਗੀ ਤਰ੍ਹਾਂ ਜਿਹੜਾ ਘੋਲ ਲੈਣਾ ਹੈ, ਤੇ ਇਹਨੂੰ ਤੁਸੀਂ ਆਰਾਮ ਦੇ ਨਾਲ ਪੀ ਲੈਣਾ ਹੈ। ਤੇ ਦੋਸਤੋ, ਇਹ ਜਿਹੜਾ ਪਾਊਡਰ ਜੇ ਤੁਸੀਂ ਲਗਾਤਾਰ ਇੱਕ ਮਹੀਨਾ ਪੀ ਲਿਆ ਨਾ ਬਣਾ ਕੇ ਦੁੱਧ ਦੇ ਨਾਲ ਰਾਤ ਨੂੰ, ਤੇ ਦੋਸਤੋ ਤੁਹਾਡੀ ਯਾਦਦਾਸ਼ਤ ਜਿਹੜੀ ਇੰਨੀ ਕੁ ਜ਼ਿਆਦਾ ਜਿਹੜੀ ਤੇਜ਼ ਹੋ ਜਾਊਗੀ, ਤੁਹਾਨੂੰ ਹਰ ਗੱਲ ਜਿਹੜੀ ਹੈ ਚੇਤੇ ਹੋਣ ਲੱਗ ਜਾਊਗੀ। ਬੱਚੇ ਵੀ ਜਿਹੜੇ ਆਪਣੀ ਸਟੱਡੀ ਦੇ ਵਿੱਚ ਇੰਨਾ ਕੁ ਜ਼ਿਆਦਾ ਹੁਸ਼ਿਆਰ ਹੋ ਜਾਣਗੇ, ਪਹਿਲੀਆਂ ਪਹਿਲੀਆਂ ਡਿਵੀਜ਼ਨਾਂ ਜਿਹੜੀਆਂ ਵਾ ਲੈ ਕੇ ਆਉਣਗੇ, ਕਲਾਸ 'ਚ ਟੌਪ ਕਰਨਗੇ। ਆਪਣੇ ਵਡੇਰੀ ਉਮਰ ਦੇ ਬਜ਼ੁਰਗ ਆ, ਉਹਨਾਂ ਦਾ ਵੀ ਜਿਹੜਾ ਦਿਮਾਗ ਆ ਬਹੁਤ ਹੀ ਜ਼ਿਆਦਾ ਜਿਹੜਾ ਦਰੁਸਤ ਹੋ ਜਾਊਗਾ, ਚੁਸਤ ਹੋ ਜਾਊਗਾ। ਇੰਨਾ ਕਿ ਇਹ ਜਿਹੜਾ ਵਧੀਆ ਪਾਊਡਰ ਆ, ਤੁਸੀਂ ਇੱਕ ਵਾਰ ਦੋਸਤੋ ਬਣਾ ਕੇ ਤੁਸੀਂ ਇੱਕ ਵਾਰ ਪੀ ਕੇ ਜ਼ਰੂਰ ਵੇਖੋ ਇੱਕ ਮਹੀਨਾ, ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਬਹੁਤ ਹੀ ਵਧੀਆ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤੇ ਹੁਣ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਦੋਸਤੋ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ ਦਾ।